ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr ਗੋਰਖਪੁਰ ਨੂੰ ਜਿਹੜੀ ਸੜਕ ਜਾਂਦੀ ਉੱਥੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਹਾਦਸਾ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਕੜੀ ਜੁੜਦੀ ਹੈ, ਉਹਦੀ ਉਹ ਜਾਂਚ ਦਾ ਵਿਸ਼ਾ ਹੈ। ਪੁਲਿਸ ਵੀ ਪਹੁੰਚ ਰਹੀ ਹੈ। ਸਾਡੇ ਨਾਲ ਪਿੰਡ ਗੋਰਖਪੁਰ ਦੇ ਮੋਹਤਬਰ ਮੌਜੂਦ ਨੇ। ਭਾਜੀ, ਇਹ ਕਿਵੇਂ ਤੁਹਾਨੂੰ ਘਟਨਾ ਦਾ ਪਤਾ ਲੱਗਦਾ ਹੈ?
ਅਸੀਂ ਤਾਂ ਭਾਜੀ ਸਾਡੇ ਇੱਥੇ ਪਿੰਡ ਲੰਗਰ ਚੱਲ ਰਿਹਾ ਤੇ ਹੁਣ ਜਿਸ ਟਾਈਮ ਇੱਧਰੋਂ ਕਿਸੇ ਬੰਦੇ ਨੇ ਦੇਖਿਆ, ਉਹਨੇ ਜਾ ਕੇ ਸਾਨੂੰ ਦੱਸਿਆ ਕਿ ਇੱਦਾਂ ਦਾ ਕਰਕੇ ਸੂਏ ਦੇ ਵਿੱਚ ਇੱਕ ਬੰਦਾ ਡਿੱਗਿਆ ਪਿਆ ਔਰ ਉਹਦੇ ਸਿਰ ਦਾ ਮਾਸ ਰੋਡ ਤੇ ਪਿਆ।
ਹੂੰ ਅੱਛਾ,
ਤਾਂ ਹੁਣ ਪਿੰਡ ਦੇ ਫਟਾਫਟ ਲੰਗਰ ਚੋਂ ਇਕੱਠੇ ਹੋ ਕੇ ਇੱਥੇ ਆ ਗਏ ਆ। ਹੁਣ ਅਸੀਂ ਆ ਕੇ ਇਹਨਾਂ ਦੇ ਮੋਟਰਸਾਈਕਲ ਦੀ ਆਰਸੀ ਕੱਢੀ ਆ ਤੇ ਉਹਦੇ ਉੱਤੇ ਐਡਰੈਸ ਸਾਨੂੰ ਦਿਪਾਲਪੁਰ ਦਾ ਮਿਲਿਆ।
ਤੇ ਡੈੱਡ ਬੋਡੀ ਸੂਏ ਦੇ ਅੰਦਰ ਪਈ ਹੈ ਜੀ?
ਹਾਂ, ਅੰਦਰੇ ਪਈ ਆ ਜੀ, ਉਹ ਸੂਏ ਦੇ ਅੰਦਰ।
ਕਿੰਨ ਕਿੰਨ ਕਿੰਨੀ ਕੁ ਉਮਰ ਲੱਗਦੀ ਹੈ?
ਇਹ ਮੁੰਡਾ ਹੋਣਾ ਹੀ ਆ ਮੇਰੇ ਹਿਸਾਬ ਨਾਲ, ਜ਼ਿਆਦਾ ਨਹੀਂ ਤਾਂ ਅਠਾਈ ਤੀਹ ਦੇ ਏੜ ਗੇੜ। ਹਾਂ, ਨੌਜਵਾਨ ਨੌਜਵਾਨ ਮੁੰਡਾ।
ਨੌਜਵਾਨ ਹੀ ਹੈ। ਤੇ ਤੇ ਮੋਟਰਸਾਈਕਲ ਦੇ ਪਿੱਛੇ ਵੀ ਕੋਈ ਫੇਟ ਫੁੱਟ ਲੱਗੀ ਲੱਗਦੀ ਹੈ ਕਿ ਫਰੰਟ?
ਨਹੀਂ ਜੀ ਨਹੀਂ, ਮੋਰਲਾ ਇਹਦਾ ਟਾਇਰ ਆ ਫ੍ਰੈਕਚਰ ਹੋਇਆ ਪੂਰਾ, ਰਿਮ ਵੀ ਤੇ ਹਾਂ ਹਾਦਸਾ ਲੱਗਦਾ accident ਆ, ਕਿਉਂਕਿ ਮੋਟਰਸਾਈਕਲ ਦਾ ਪੂਰਾ ਰਿਮ ਵੀ ਫ੍ਰੈਕਚਰ ਆ, ਖਤਮ ਆ ਮੋਟਰਸਾਈਕਲ।
ਇਦਾਂ ਲੱਗਦਾ ਕਿ ਹਾਦਸਾ ਹੋਇਆ ਕਿ ਇਦਾਂ ਕੋਈ ਹਾਦਸਾ ਜੀ? ਪਰ ਫਿਰ ਇਦਾਂ ਹੋ ਸਕਦਾ ਕਿਸੇ ਨਾਲ accident ਹੋਇਆ ਹੋਵੇ ਤਾਂ ਉਹ ਨਿਕਲ ਗਿਆ।
ਹਾਂ, ਹੋਇਆ accident ਹੀ ਹੈ ਜੀ।
ਹਾਂਜੀ ਹਾਂਜੀ, ਹੋਇਆ accident ਜੀ।
ਹਾਂ, ਹੋਇਆ accident ਹੀ ਹੈ ਜੀ।
ਉਹ accident ਹੈ, ਪਰ ਦੂਜਾ ਬੰਦਾ ਰੁਕਿਆ ਨਹੀਂ।
ਹਾਂ, ਇਹ ਨਹੀਂ ਰੁਕਿਆ ਨਹੀਂ ਨਾ ਹਜੇ ਤੱਕ ਕੋਈ ਸ਼ੋਰ ਹੋਇਆ ਕਿ ਹੋਇਆ ਕਿਸ ਚੀਜ਼ ਨਾਲ।
ਇਨਸਾਨੀਅਤ ਦੇ ਨਾਤੇ ਰੁਕਣਾ ਚਾਹੀਦਾ।
ਤੁਸੀਂ ਕਦੋਂ ਦੇ ਇੱਥੇ ਖੜੇ ਆ ਜੀ?
ਸਾਨੂੰ ਹੋ ਗਏ ਮੈਨੂੰ ਲੱਗਦਾ ਵੀਹ ਕੁ ਮਿੰਟ ਹੋਏ ਜੀ।
ਤੁਹਾਨੂੰ
ਭਾਜੀ ਅੱਧਾ ਪੌਣਾ ਘੰਟਾ ਮੈਨੂੰ ਹੋ ਗਿਆ ਇੱਥੋਂ ਗਏ ਨੂੰ।
ਹੂੰ
ਇੱਥੋਂ ਜਦ ਮੈਂ ਗਿਆ ਨਾ, ਮੈਨੂੰ ਆਹ ਹੱਤੇ ਵਾਲੇ ਨੇ ਰੋਕਿਆ, ਕਹਿੰਦਾ ਰੋਕੀ, ਮੈਂ ਨਵੇਂ ਸ਼ਹਿਰੋਂ ਆਂਦਾ ਪਿਆ ਸੀ ਕੰਮ ਤੋਂ, ਰੋਟੀਆਂ ਦਾ ਕੰਮ ਕਰਦਾ ਸੀ। ਅੱਧਾ ਪੌਣਾ ਘੰਟਾ ਤਾਂ ਮੈਨੂੰ ਹੋ ਗਿਆ, ਘਰ ਜਾ ਕੇ ਮੈਂ ਨਹਾ ਕੇ ਵੀ ਆ ਗਿਆ ਕੱਪੜੇ ਚੇਂਜ ਕਰਕੇ, ਪੁਲਿਸ ਹੀ ਨਹੀਂ ਆਈ ਜਦ ਦੀ। ਦੱਸੋ,
ਨਹੀਂ, ਚਲੋ ਉਹਨਾਂ ਨੂੰ ਇਨਫੋਰਮ ਕਰ ਦਿੱਤਾ, ਮੈਂ ਕਾਲ ਕਰ ਦਿੱਤੀ, ਪਹੁੰਚ ਰਹੇ ਆ।
ਉਹੀ ਤਾਂ ਗੱਲ ਕਰਦੇ, ਮੈਂ ਕਿਹਾ ਪੁਲਿਸ ਹੀ ਨਹੀਂ ਆਈ ਜਦ ਦੀ।
ਉਹਨਾਂ ਨੇ ਆਉਣਾ।
ਦੇਖੋ, ਉਹਨਾਂ ਨੂੰ ਕਾਲ ਕਰਾਂ।
ਉਹੀ ਗੱਲ ਆ, ਅੱਧਾ ਪੌਣਾ ਘੰਟਾ ਹੋ ਗਿਆ। ਮੈਂ ਕਿਹਾ ਚਲੋ ਅਸੀਂ ਹੈਲਪ ਕਰਾਇਆ ਨੇ ਜੇ ਕਿਸੇ।
ਨਹੀਂ ਨਹੀਂ, ਉਹ ਪਤਾ ਕਿਦਾਂ ਹੁਣ ਉਹਨਾਂ ਨੂੰ ਪਤਾ ਲੱਗੂਗਾ ਤਾਂ ਆਊਗਾ, ਆਊਗੇ।
ਪਤਾ ਲੱਗੂਗਾ, ਉਹੀ ਗੱਲ ਹੈ, ਵੀਹ ਪੱਚੀ ਕੁ ਮਿੰਟ ਦੀ ਗੱਲ ਹੈ, ਇੰਨਾ ਟਾਈਮ ਨਹੀਂ,
ਨਹੀਂ ਨਹੀਂ, ਠੀਕ ਆ ਭਾਜੀ, ਤੁਸੀਂ ਕੀਤਾ ਆ ਤੇ ਸਾਨੂੰ ਵੀ।
ਦੇਖੋ,
ਵੀਹ ਪੱਚੀ ਕੁ ਮਿੰਟ ਦੀ
ਹਾਂ
ਤੁਹਾਡੇ ਸਾਹਮਣੇ ਮੈਂ ਕਾਲ
ਗੱਲ ਹੈ ਸਾਰੀ।
ਹਾਂ ਹਾਂਜੀ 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 ਹਾਂਜੀ।
ਕਰ ਦਿੱਤੀ, ਹੁਣ ਪਤਾ ਲੱਗੂਗਾ ਤਾਂ ਆ ਜਾਊਗੇ।
ਭਾਜੀ ਵੀਹ ਪੱਚੀ ਮਿੰਟ ਦੀ ਗੱਲ ਹੈ, ਚਲੋ ਜੋ ਕਹਿ ਰਹੇ ਆ ਪਤਾ ਨਹੀਂ, ਵੀਹ ਪੱਚੀ ਕੁ ਮਿੰਟ ਦੀ ਗੱਲ ਹੈ ਇਹ,
ਇਹ ਦੇਖੋ ਪੁਲਿਸ ਦਾ ਕੋਈ ਨਹੀਂ, ਹੁਣ ਉਹਨਾਂ ਨੂੰ ਫੋਨ ਗਿਆ, ਆਊਗੇ ਜੀ, ਟਾਈਮ ਤਾਂ ਆਉਣ ਨੂੰ ਲੱਗਦਾ
ਇੱਕ ਹੁਣ
ਵੀਹ ਪੱਚੀ ਮਿੰਟ ਦੀ ਗੱਲ ਹੈ।
ਹੀ।
ਆਪਾਂ ਸਿਚੁਏਸ਼ਨ ਸਮਝ ਲਈਏ ਭਾਜੀ।
ਹਾਂਜੀ ਭਾਜੀ।
ਹੁਣ ਡੈੱਡ ਬੋਡੀ ਜਿਹੜੀ, ਕਿਉਂਕਿ ਆਪਾਂ ਕੋਲ ਨਹੀਂ ਜਾਣਾ, ਪੁਲਿਸ ਦੀਆਂ ਹਦਾਇਤਾਂ ਕਿ ਆਪਾਂ
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਪਿੱਛੇ ਰਹੀਏ, ਛੇੜਛਾੜ ਨਹੀਂ ਕੋਈ ਕਰਨੀ।
ਠੀਕ ਹੈ ਠੀਕ ਹੈ ਜੀ। ਨਹੀਂ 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 ਜੀ।
ਇੱਕ ਮਿੰਟ ਭਾਜੀ ਤੁਸੀਂ, ਇੱਕ ਮਿੰਟ ਭਾਜੀ ਤੁਸੀਂ ਸਾਰੇ ਦੇਖੋ, ਡੈਥ ਤਾਂ ਉਹ ਹੋ ਚੁੱਕੀ ਹੈ, ਪਰਿਵਾਰ ਤੱਕ ਗੱਲ ਪਹੁੰਚੇ ਔਰ ਕਾਰਨਾਂ ਦਾ ਪਤਾ ਲੱਗੇ ਤਾਂ ਜੋ ਕਿਸੇ ਹੋਰ ਨਾਲ ਮੁੜ ਕੇ ਇੱਦਾਂ ਦੀ ਘਟਨਾ ਨਾ ਹੋਵੇ।
ਹਾਂਜੀ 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 ਠੀਕ, ਹਾਂਜੀ, ਕੋਈ ਘਟਨਾ ਨਾ ਵਾਪਰੇ।
ਹੁਣ ਸਿਚੁਏਸ਼ਨ ਕੀ, ਮੋਟਰਸਾਈਕਲ ਸੜਕ ਤੇ ਪਿਆ,
ਹਾਂਜੀ, ਮੋਟਰਸਾਈਕਲ ਸੜਕ ਤੇ ਪਿਆ ਜੀ।
ਨੰਬਰ ਕਿੰਨਾ ਜੀ?
ਇਹਦਾ ਪੀ ਬੀ ਬੱਤੀ ਜੀ ਪਝੱਤਰ ਛੱਤੀ।
ਪਚੱਤਰ ਛੱਤੀ।
ਹਾਂਜੀ, ਪਹਿਚਾਨ ਮੋਟਰਸਾਈਕਲ ਦਾ।
ਮੋਟਰਸਾਈਕਲ ਫਰੰਟ ਤੋਂ ਤੁਸੀਂ ਕਹਿੰਦੇ ਡੈਮੇਜ ਆ, ਪਿੱਛੇ ਨਹੀਂ ਆ।
ਹਾਂ, ਡੈਮੇਜ ਆ ਜੀ, ਮੋਰਲਾ ਰਿਮ ਵੀ, ਪਿੱਛੋਂ ਵੀ ਤਾਂ ਮੰਨ ਲਓ ਕਹਿ ਲਓ ਵੀ ਹਜੇ ਇਹਨਾਂ ਨੇ ਫਰੰਟ ਫਰੰਟ ਮੰਨ ਲਓ ਡੈਮੇਜ ਆ।
ਉਹ ਤੇ ਚਲੋ ਡਿੱਗਣਾ ਭਾਜੀ ਮਾੜਾ ਮੋਟਾ ਹੀ ਆ, ਜਾਣੀ ਫਰੰਟ ਤੋਂ
ਵੀਡੀਓ ਕਢਾ ਲਈ ਆ।
ਵੀਡੀਓ ਆ ਰਹੀ ਆ।
ਹਾਂ, ਉਹ ਮੈਨੂੰ ਕਰਨ ਲੱਗੇ ਸੈਂਟਰ ਸਰਪੰਚ ਅੰਕਲ ਹੁਣੀ, ਉਹ ਕਹਿੰਦੇ ਟਰਾਲੀ 'ਚ ਵੱਜਾ ਆ ਬੰਦਾ।
ਅੱਛਾ, ਟਰਾਲੀ 'ਚ ਵੱਜਾ, ਫਿਰ ਉਸ ਤੋਂ ਬਾਅਦ ਸੂਏ 'ਚ ਡਿੱਗ ਗਿਆ।
ਹਾਂ, ਅੱਠ ਵਜੇ ਪੂਰੇ ਪੂਰੇ ਵੱਜਾ। ਹਾਂ ਹਾਂ।
ਹੈਲੋ,
ਚਲੋ ਵੀਡੀਓ ਵੀ ਆ ਰਹੀ ਆ, ਗੱਲ
ਹਾਂਜੀ ਹਾਂਜੀ ਹਾਂਜੀ
ਤੇ ਕੈਮਰਾ ਲੱਗਾ ਸਾਡੇ ਸਰਪੰਚ ਸਾਹਿਬ ਦੇ ਤਾਂ ਬਹੁਤ ਫਾਇਦਾ ਹੋਣਾ, ਉਹ ਕੈਮਰੇ ਦਾ
ਕਲੀਅਰ ਹੋ ਗਈ ਆ।
ਹਾਂਜੀ, ਇਹ ਸਰਪੰਚ ਸਾਹਿਬ ਨੇ ਹੁਣ ਕੈਮਰਾ ਦੇਖ ਕੇ ਸਾਨੂੰ ਇਹਦੀ ਸਿਚੁਏਸ਼ਨ ਦੱਸੀ ਆ, ਉਹਨਾਂ ਦੇ ਵੀ ਕੋਈ ਫੰਕਸ਼ਨ ਚੱਲ ਰਿਹਾ।
ਬਹੁਤ ਫਾਇਦਾ ਹੋਣਾ, ਕਿਉਂਕਿ ਉਹਨਾਂ ਦੇ ਵੀ ਨੁਕਸਾਨ ਹੋਣ ਲੱਗੇ, ਥੋੜ੍ਹੀ ਦੇਰ ਪਹਿਲਾਂ ਚੋਰੀ ਹੋਣ ਲੱਗੀ ਸੀ, ਉਹਨਾਂ ਨੇ ਕੈਮਰੇ ਲਵਾਏ ਆ, ਉਹ ਕੈਮਰਿਆਂ ਦਾ ਬਹੁਤ ਫਾਇਦਾ ਹੋਣਾ ਇਸ ਚੀਜ਼ ਲਈ।
ਚੋਰੀਆਂ ਤਾਂ ਚਲੋ ਤੁਹਾਨੂੰ ਪਤਾ, ਚੋਰੀਆਂ ਵਾਲਾ ਤਾਂ ਆਵਾ ਉੱਤੇ ਆ ਪਿਆ।
ਹਾਂਜੀ ਹਾਂਜੀ ਹਾਂਜੀ, ਚੋਰੀਆਂ ਦਾ ਤਾਂ ਬਸ
ਬਹੁਤ ਬੁਰਾ ਹਾਲ ਆ ਜੀ ਪਿੰਡਾਂ ਦਾ ਤਾਂ।
ਤੁਹਾਡੇ ਪਿੰਡ ਜਿਹੜੀ ਅਸੀਂ ਕਵਰ ਕਰਕੇ ਕਿਸੇ ਮਿਲ ਗਏ ਕਿ?
ਹਾਂਜੀ, ਨਾ ਜੀ ਨਾ, ਕੁਛ ਨਹੀਂ ਪਤਾ ਲੱਗਿਆ।
ਹਜੇ ਕੁਛ ਨਹੀਂ ਜੀ।
ਅੱਛਾ, ਇਹ ਜਿਹੜਾ ਤੁਸੀਂ ਦੱਸਦੇ ਹੋ ਕਿ ਅਠਾਈ ਤੀਹ ਸਾਲ ਦਾ ਮੁੰਡਾ ਲੱਗਦਾ, ਇਹ ਐਡਰੈਸ ਕਿਹੜਾ ਨਿਕਲਿਆ ਆਰਸੀ ਤੋਂ?
ਹਾਂਜੀ ਹਾਂਜੀ, ਇਹਨਾਂ ਦਾ ਆਰਸੀ ਤੋਂ ਐਡਰੈਸ ਜੀ ਦਿਪਾਲਪੁਰ ਦਾ ਨਿਕਲਿਆ, ਸ਼ੇਖੂਪੁਰ ਦਿਪਾਲਪੁਰ,
ਆਰਸੀ ਤੋਂ ਨਿਕਲਿਆ।
ਆਫ ਕੇਹਰ ਸਿੰਘ, ਗੁਰਮੁਖ ਸਿੰਘ ਨਾਮ ਆ, ਸਨ ਆਫ ਕੇਹਰ ਸਿੰਘ, ਦਪਾ- ਪਿੰਡ ਦਿਪਾਲਪੁਰ।
ਹੁਣ ਭਾਜੀ ਕਈ ਵੇਲੇ ਇਦਾਂ ਦਾ ਮੋਟਰਸਾਈਕਲ ਗਾਂਹ ਦੀ ਗਾਂਹ ਵਿਕਿਆ ਹੁੰਦਾ ਕੀ ਆ ਉਹ ਉਹ ਹੁਣ ਆਰਸੀ ਤੋਂ ਜੋ
ਹਾਂ, ਦੇਖੋ ਆਰਸੀ ਬੜੀ ਆ ਜੀ, ਆਰਸੀ ਬੜੀ। ਹਾਂਜੀ ਹਾਂਜੀ
ਦੇਖੋ ਉਹਨਾਂ ਦੇ ਪਰਸ ਵਿੱਚ ਜੋ ਡਿਟੇਲ ਹੋਏਗੀ।
ਲੱਗਦਾ, ਬਾਕੀ ਹੁਣ ਪੁਲਿਸ ਡਿਪਾਰਟਮੈਂਟ ਆਉਣ ਤੇ ਹੀ ਪਤਾ ਲੱਗੇਗਾ ਕੀ ਹੋਣਾ।
ਹਾਂਜੀ ਹਾਂਜੀ ਇਸੇ ਕਰਕੇ ਕਿਸੇ ਨੇ ਹਜੇ ਉਹਨਾਂ ਨੂੰ ਟੱਚ ਨਹੀਂ ਕੀਤਾ ਜੀ।
ਪਰ ਬਹੁਤ ਮੰਦਭਾਗੀ ਘਟਨਾ ਵਾ, ਟਰਾਲੀ ਵਾਲਿਆਂ ਨੂੰ ਰੁਕਣਾ ਚਾਹੀਦਾ, ਜੇ ਕੋਈ ਗੱਲਬਾਤ ਹੋਈ ਰੁਕਣਾ ਚਾਹੀਦਾ।
ਉਹ ਰੁਕਿਆ ਸੀਗਾ, ਕਹਿੰਦੇ ਰੁਕਿਆ ਵੀਡੀਓ 'ਚ, ਰੋਕ ਕੇ ਰੇਤੇ ਵਾਲੀ ਟਰਾਲੀ ਸੀ, ਰੁਕਿਆ ਸੀ ਉੱਦਾਂ, ਉਹ ਮੁੜ ਕੇ ਆਣੀ ਉਹ ਫੇਰ ਚਲ ਗਿਆ। ਆਪਣੇ ਪਿੰਡ ਦਾ ਜੈਲਾ ਅੰਕਲ ਵੀ ਸੀ ਆ।
ਫੇਰ ਕਾਹਦਾ ਰੁਕਿਆ ਹੋਇਆ ਯਾਰ,
ਫੇਰ ਕਾਹਦਾ
ਹਾਂਜੀ,
ਫੇਰ
ਰੁਕਿਆ ਯਾਰ?
ਮੰਨ ਲਓ ਖੜ ਕੇ ਦੇਖ ਕੇ ਗਿਆ, ਮਤਲਬ ਉਹਨੂੰ ਚਾਹੀਦਾ ਸੀ ਫਿਰ ਰੁਕੇ
ਕਾਹਦਾ ਰੁਕਿਆ?
ਟਾਈਮ ਹੋ ਸਕਦਾ ਉਹਦੀ ਜਾਨ ਬਚ ਸਕਦੀ ਸੀ।
ਜਾਂਦਾ।
ਬਚ ਸਕਦੀ ਸੀ।
ਚਲੋ ਜਿਹੜੀ ਸੱਟ
ਦੇਖੋ, accident
ਜੋ ਹਾਲਾਤ ਨੇ
ਲੱਗ, ਹਾਂਜੀ
ਕੋਈ ਭਾਜੀ ਜਾਣ ਕੇ ਨਹੀਂ ਕਰਦਾ, ਪਰ ਜੇ ਹੋ ਗਿਆ ਫੇਰ ਫਰਜ਼ ਬਣਦਾ ਰੁਕ ਕੇ ਬਾਕੀਆਂ ਨੂੰ ਦੱਸੋ, ਹੋ ਸਕਦਾ ਉਹਦੀ ਜਾਨ ਬਚ ਨਹੀਂ, ਤੁਹਾਨੂੰ ਪਤਾ ਹਸਪੀਟਲ ਨੇੜੇ ਹੀ ਆ।
ਹਾਂਜੀ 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 ਰੁਕਣ ਦਾ ਬਣਦਾ, ਬਚ ਸਕਦੀ ਸੀ। ਹੁਣ ਪਤਾ ਨਹੀਂ ਉਹ ਵਿਚਾਰਾ ਕੱਲਾ ਭੈਣਾਂ ਦਾ ਭਰਾ ਆ, ਕੀ ਆ, ਘਰ ਦੇ ਵਿੱਚ ਉਹਦੇ ਸਿਰ ਤੇ ਘਰ ਚੱਲ ਰਿਹਾ, ਕੰਮ ਵਾਲਾ ਮੁੰਡਾ ਆ।
ਹਾਲਾਤ ਕਿੱਦਾਂ ਦੇ
ਇੱਕ ਵਾਰੀ ਤੁਹਾਨੂੰ CCTV ਤਸਵੀਰਾਂ ਦਿਖਾਉਂਦੇ ਹਾਂ ਕਿ ਘਟਨਾ ਕਿਸ ਤਰ੍ਹਾਂ ਵਾਪਰੀ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਟਰੈਕਟਰ ਟਰਾਲੀ ਆ ਰਹੀ ਹੈ ਔਰ ਫਰੰਟ ਤੋਂ ਮੋਟਰਸਾਈਕਲ ਜਿਹੜਾ ਇਸ ਟਰੈਕਟਰ ਟਰਾਲੀ ਨਾਲ ਟਕਰਾ ਜਾਂਦਾ ਹੈ। ਉਹ ਤੁਸੀਂ ਦੇਖੋ ਕਿ ਸੂਹੇ ਦੇ ਅੰਦਰ ਵਿਅਕਤੀ ਡਿੱਗਿਆ ਤੇ ਮੋਟਰਸਾਈਕਲ ਬਾਹਰ ਡਿੱਗ ਜਾਂਦਾ ਹੈ। ਤਸਵੀਰਾਂ ਇੱਕ ਵਾਰੀ ਸਲੋ ਕਰਕੇ ਦਿਖਾਉਂਦੇ ਹਾਂ ਤੁਹਾਨੂੰ, ਤਾਂ ਤੁਸੀਂ ਦੇਖੋਗੇ ਕਿ ਇੱਕ ਟਰੈਕਟਰ ਪਿੱਛੋਂ ਆਵੇਗਾ, ਟਰੈਕਟਰ ਟਰਾਲੀ ਜਿਹੜਾ ਆ ਉਹ ਕੈਮਰੇ ਦੀ ਬੈਕ ਸਾਈਡ ਤੋਂ ਨਿਕਲੇਗੀ ਔਰ ਮੂਹਰੇ ਤੋਂ ਮੋਟਰਸਾਈਕਲ ਸਵਾਰ ਆਉਂਦਾ, ਜਿਸ ਦੇ ਨਾਲ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਟਰੈਕਟਰ ਟਰਾਲੀ ਦੀ ਕਾਫੀ ਸਪੀਡ ਨਜ਼ਰ ਆ ਰਹੀ ਹੈ ਔਰ ਜਦੋਂ accident ਹੁੰਦਾ ਹੈ, ਉਸ ਤੋਂ ਬਾਅਦ ਵਿਅਕਤੀ ਸੂਏ ਵਿੱਚ ਜਾ ਕੇ ਡਿੱਗ ਜਾਂਦਾ ਹੈ ਔਰ ਮੋਟਰਸਾਈਕਲ ਸੜਕ ਤੇ ਪਿਆ ਰਹਿੰਦਾ ਹੈ। ਮੋਟਰਸਾਈਕਲ ਫਰੰਟ ਤੋਂ ਕਾਫੀ ਨੁਕਸਾਨਿਆ ਜਾਂਦਾ ਔਰ ਇਹ ਵੀ ਗੱਲ ਆਖੀ ਗਈ ਹੈ ਕਿ ਵਿਅਕਤੀ ਜਿਹੜਾ ਮ੍ਰਿਤਕ ਵਿਅਕਤੀ ਹੈ, ਉਸ ਦੇ ਸਿਰ ਤੇ ਗੰਭੀਰ ਸੱਟ ਲੱਗਦੀ ਹੈ ਤੇ ਸਿਰ ਦਾ ਕੁਝ ਪਾਰਟ ਜਿਹੜਾ ਸੜਕ ਤੇ ਆ ਕੇ ਡਿੱਗ ਜਾਂਦਾ ਹੈ। ਪਰ ਸਭ ਤੋਂ ਹੈਰਾਨੀ ਵਾਲੀ ਗੱਲ ਸਾਡੇ ਲਈ ਇਹ ਰਹੀ, ਕਿਉਂਕਿ ਜਦੋਂ ਸਾਨੂੰ ਪਤਾ ਲੱਗਾ ਕਿ ਇਸ ਵਿਅਕਤੀ ਨੇ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ ਕਿਸੇ ਨਾਲ ਇਹ ਗੱਲ ਕੀਤੀ ਸੀਗੀ ਕਿ ਯਾਰ ਮੇਰਾ ਮੋਟਰਸਾਈਕਲ ਚੱਕ ਹੋ ਗਿਆ, ਪੀਬੀ ਬੱਤੀ ਵਾਲੇ ਨੂੰ ਕਹਿ ਕੇ ਵੀਡੀਓ ਪਵਾਉਣੀ ਆ, ਹੋ ਸਕਦਾ ਮੇਰਾ ਮੋਟਰਸਾਈਕਲ ਵਾਪਸ ਮਿਲ ਜਾਵੇ। ਤੇ ਇਸ ਵਿਅਕਤੀ ਨੂੰ ਕਿੰਨੀ ਆਸ ਹੋਣੀ ਆ, ਜ਼ਿੰਦਗੀ ਨਾਲ ਕਿੰਨਾ ਪਿਆਰ ਹੋਣਾ ਤਾਂ ਜੋ ਆਪਣੇ ਪਰਿਵਾਰ ਨੂੰ ਵਧੀਆ ਫਿਊਚਰ ਦੇ ਸਕੇ, ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਸਾਡੇ ਵੱਲੋਂ ਐਸਐਚਓ ਸਦਰ ਥਾਣਾ ਨੂੰ ਇਨਫੋਰਮ ਕੀਤਾ ਜਾਂਦਾ ਹੈ ਤੇ ਘਟਨਾ ਵਾਲੀ ਸਥਾਨ ਤੇ ਤੁਰੰਤ ਐਸਐਚਓ ਮੈਡਮ ਰਾਜ ਪ੍ਰਵਿੰਦਰ ਕੌਰ ਪਹੁੰਚਦੇ ਆ ਔਰ ਪੂਰਾ ਜਾਇਜ਼ਾ ਲਿਆ ਜਾਂਦਾ।
ਅੱਖਾਂ ਬੰਦ ਕੀਤੀਆਂ ਹੋਈਆਂ, ਪਟਾਕਾ ਸੁਣਿਆ।
टाली से टाली से टाली से टाली टाली कोई थी इधर से जा, टाली इधर से आ रही थी, निकल गई।
हैं? ट्राली किधर जा, किधर जाती थी ट्राली? इधर को गई।
हाँ।
कोई सर वो तो
ਪਤਾ ਲੱਗਦਾ ਫਿਰ ਕੈਮਰਿਆਂ 'ਚ ਪਤਾ ਲੱਗ ਜਾਂਦਾ। ਇਹ ਤਾਂ
ਜ਼ਿਆਦਾ ਨਹੀਂ ਗੱਲ ਬੋਲਿਆ।
ਇਹਨਾਂ ਤੋਂ ਡਰਦੇ ਬੋਲੇ ਹੁਣ।
ਉਹੀ ਗੱਲ ਜੱਟ ਨਹੀਂ ਦੱਸਿਆ ਟਰਾਲੀ ਨਾਲ ਵੱਜਿਆ, ਜੱਟ ਨੇ ਦੱਸਿਆ, ਹੁਣ ਦੱਸਦਾ ਟਰਾਲੀ ਸੀ।
ਭਾਈ ਜਾਤੇ ਪੁੱਛੀ ਜਾਂਦੇ ਸੀ।
ਗੁਰਵਿੰਦਰ ਭਾਈ।
ਗੁਰਵਿੰਦਰ ਸਿੰਘ।
ਹਾਂਜੀ, ਗੁਰਵਿੰਦਰ ਸਿੰਘ। ਭੁਪਿੰਦਰ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ।
Son of
ਸਾਨੂੰ ਜਰਨੈਲ ਸਿੰਘ।
ਉਮਰ ਕਿੰਨੀ ਹੈ?
ਗੱਡੀਆਂ ਬਹੁਤ ਤੇਜ਼ ਜਾਂਦੀਆਂ, ਸਾਈਡ ਤੇ ਨੂੰ ਕਰ ਲਓ ਉਹਨਾਂ ਤੋਂ।
ਉਮਰ ਹੋਣੀ ਅਠੱਤੀ ਕੁ ਸਾਲ ਜੀ, ਅਠੱਤੀ ਕੁ ਸਾਲ ਹੋਣੀ ਜੀ।
ਆਹ ਇੱਕ ਨਹੀਂ ਤੇਜ਼ ਜਾਂਦਾ ਇੱਕ ਲਿਆ ਨਾਲ।
ਪਿੰਡ ਦਪਾਲ।
ਗੋਪਾਲਪੁਰ, ਗੋਪਾਲਪੁਰ।
ਦਪਾਲਪੁਰ। ਹੈਲੋ।
ਤਾਂ ਸਾਥੀਓ, ਜਿਵੇਂ ਸਾਡੀ ਟੀਮ ਵੱਲੋਂ ਐਸਐਚਓ ਰਾਜ ਪ੍ਰਵਿੰਦਰ ਕੌਰ ਜੀ ਨੂੰ ਮੈਸੇਜ ਕਰ ਦਿੱਤਾ ਗਿਆ ਸੀ, ਇਨਫੋਰਮ ਕਰ ਦਿੱਤਾ ਗਿਆ ਸੀ, ਉੱਥੇ ਆਪਣੀ ਟੀਮ ਨਾਲ ਪਹੁੰਚ ਗਏ, ਕਿਉਂਕਿ ਪਹਿਲਾਂ ਤਾਂ ਇੱਕ ਤਰ੍ਹਾਂ ਦੀ ਮਿਸਟਰੀ ਸੀਗੀ ਕਿ ਡੈੱਡ ਬੋਡੀ ਜਿਹੜੀ ਸੂਹੇ ਕੋਲ ਸੂਹੇ ਦੇ ਅੰਦਰ ਡਿੱਗੀ ਮਿਲੀ ਹੈ, ਉਹਦਾ ਕੀ ਕਾਰਨ ਹੈ। ਪਰ ਹੁਣ ਇੱਕ CCTV ਵੀ ਸਾਹਮਣੇ ਆ ਰਹੀ ਹੈ, ਪੁਲਿਸ ਦੀ ਗੱਡੀ ਲੱਗ ਖੜੀ ਹੈ, ਉਹਦੇ ਬਿਲਕੁਲ ਸਾਹਮਣੇ CCTV ਕੈਮਰੇ ਲੱਗੇ ਹੋਏ ਆ। ਲੇਕਿਨ ਟਰਾਲੀ ਇਸ ਸਾਈਡ ਤੋਂ ਆ ਰਹੀ ਸੀ ਔਰ ਮੋਟਰਸਾਈਕਲ ਆ ਪਿਛਲੀ ਵਾਲੀ ਸਾਈਡ ਤੋਂ ਆ ਰਿਹਾ ਸੀਗਾ ਔਰ ਆਮੋ ਸਾਹਮਣੇ ਟੱਕਰ ਹੋਈ ਹੈ ਟੱਕਰ ਹੋਈ। ਹਾਲਾਂਕਿ ਕਾਫੀ ਦੇਰ ਤੋਂ ਅਸੀਂ ਇੱਥੇ ਖੜੇ ਆ। ਆ ਠੇਕੇ ਤੇ ਜਿਹੜਾ ਕਰਿੰਦਾ, ਇਹਨੂੰ ਕਈਆਂ ਨੇ ਪੁੱਛਿਆ, ਇਹਨੇ ਕੋਈ ਜਵਾਬ ਨਹੀਂ ਦਿੱਤਾ। ਲੇਕਿਨ ਜਿੱਦਾਂ ਹੀ ਇੱਥੇ ਆ ਕੇ ਐਸਐਚਓ ਸਾਹਿਬ ਨੇ ਥੋੜ੍ਹੀ ਸਖਤੀ ਨਾਲ ਪੁੱਛੀ ਆ, ਗੱਲ ਪੁੱਛੀ ਆ, ਤਾਂ ਉਹਨੇ ਦੱਸਿਆ ਕਿ ਟਰੈਕਟਰ ਟਰਾਲੀ ਦੇ ਨਾਲ ਜਿਹੜਾ ਮੋਟਰਸਾਈਕਲ ਦੀ ਟੱਕਰ ਹੁੰਦੀ ਹੈ, ਖੜਾਕਾ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਉਹ ਵਿਅਕਤੀ ਸੂਹੇ 'ਚ ਡਿੱਗ ਗਿਆ। ਲੇਕਿਨ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਿਸੇ ਨੇ ਵੀ ਇਹਨਾਂ ਨੇ ਇਹਨਾਂ ਨੇ ਬਾਹਰ ਨਿਕਲ ਕੇ ਜਾਂ ਕਿਸੇ ਹੋਰ ਜਿਹੜੇ ਇੱਥੇ ਮੌਕੇ ਤੇ ਮੌਜੂਦ ਹੋਣਗੇ ਜਾਂ ਟਰੈਕਟਰ ਟਰਾਲੀ ਵਾਲੇ, ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਬੰਦੇ ਨੂੰ ਬਾਹਰ ਕੱਢਿਆ ਜਾਵੇ, ਉਹਦੀ ਹੈਲਪ ਕੀਤੀ ਜਾਵੇ, ਹੋ ਸਕਦਾ ਉਹਦੀ ਜਾਨ ਬਚ ਜਾਂਦੀ। ਲੇਕਿਨ ਉਸ ਤੋਂ ਵੀ ਜਿਹੜੀ ਮੰਦਭਾਗੀ ਗੱਲ ਹੈ, ਤਰਾਸਦੀ ਵਾਲੀ ਗੱਲ ਇਹ ਆ, ਬ੍ਰੇਨ ਆ ਡੈੱਡ ਬੋਡੀ ਦਾ, ਉਹ ਬਾਹਰ ਸੜਕ ਤੇ ਪਿਆ ਹੋਇਆ ਔਰ ਜਿਹੜੇ ਇਹ ਗੋਰਖਪੁਰ ਦੇ ਪਿੰਡ ਦੇ ਲੋਕ ਆ ਉਹ ਖੜੇ ਆ ਕਿ ਤਾਂ ਜੋ ਕੋਈ ਜਿਹੜਾ ਬ੍ਰੇਨ ਦਾ ਪਾਰਟ ਹੈ ਉਹਦੇ ਤੋਂ ਕੋਈ ਗੱਡੀ ਨਾ ਨਿਕਲ ਜਾਵੇ। ਔਰ ਜਿਹੜਾ ਮ੍ਰਿਤਕ ਹੈ ਉਹਦਾ ਭਤੀਜਾ ਇੱਥੇ ਪਹੁੰਚ ਗਿਆ ਤਾਂ ਉਹਨੇ ਗੱਲ ਮ੍ਰਿਤਕ ਦੇ ਭਤੀਜੇ ਨੇ ਦੱਸਿਆ, ਉਹਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਭੁਪਿੰਦਰ ਸਿੰਘ ਸਨ of Jarnail Singh, ਉਮਰ ਅਠੱਤੀ ਸਾਲ ਦੱਸੀ ਹੈ, village dipaalpur, ਰਾਣੇਵਾਲ ਦੇ ਕੋਲ ਦਿਪਾਲਪੁਰ ਪਿੰਡ ਹੈ। ਔਰ ਜਿਹੜੀ ਕਰੰਟ ਲੋਕੇਸ਼ਨ ਜਿੱਥੇ ਅਸੀਂ ਖੜੇ ਆ, ਇਹ ਚੱਕੀ ਵਾਲਾ ਪੁਲ ਹੈ ਜੀ, ਜੇਠੂ ਮਜਾਰੇ ਦਾ ਅੱਡਾ ਹੈ ਔਰ ਗੋਰਖਪੁਰ ਨੂੰ ਜਾਂਦਾ ਰਸਤਾ ਹੈ। ਤਾਂ ਜਿਸ ਵਿਅਕਤੀ ਦੀ ਮੌਤ ਹੋਈ ਉਸ ਦਾ ਨਾਮ ਭੁਪਿੰਦਰ ਸਿੰਘ ਰਾਜ ਮਿਸਤਰੀ ਦੱਸਿਆ ਜਾ ਰਿਹਾ ਔਰ ਆਪਣੇ ਪਿੱਛੇ ਆਪਣੀ ਘਰ ਵਾਲੀ, ਆਪਣੇ ਮਾਪਿਓ ਔਰ ਆਪਣਾ ਇੱਕ ਬੇਟਾ ਛੱਡ ਗਿਆ। ਘਰੋਂ ਕੰਮ ਤੇ ਗਿਆ ਸੀ, ਮਿਸਤਰੀ ਦੇ ਕੰਮ ਤੇ ਗਿਆ ਸੀਗਾ। ਕਾਹਲੀ ਹੁੰਦੀ ਆ ਬੰਦੇ ਨੂੰ ਕਿ ਆਪਣੇ ਪਰਿਵਾਰ ਕੋਲ ਛੇਤੀ ਛੇਤੀ ਪਹੁੰਚੀਏ, ਆਪਣੇ ਘਰ ਪਹੁੰਚੀਏ, ਪਰ ਪਤਾ ਨਹੀਂ ਸੀ ਕਿ ਰਸਤੇ 'ਚ ਇਹ ਹਾਦਸਾ ਵਾਪਰ ਜਾਣਾ। ਪੁਲਿਸ ਮੁਲਾਜ਼ਮ ਇੱਥੇ ਪਹੁੰਚ ਚੁੱਕੇ ਆ ਔਰ ਪੁਲਿਸ ਅਫਸਰ ਵੀ ਇੱਥੇ ਪਹੁੰਚ ਚੁੱਕੇ ਆ ਤੇ ਉਹ ਵੀ ਜਿਹੜੀ ਮਾਮਲੇ ਦੀ ਪੂਰੀ ਡੂੰਘਾਈ ਨਾਲ ਤਫਤੀਸ਼।